Sant ka Marg channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, Japji Sahib ਦੀ ਪਰਮ ਸ਼ਕਤੀ baba attar singh ji ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਆਪਾਂ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Japji Sahib ਇੱਕ ਅਜਿਹੀ ਬਾਣੀ ਹੈ ਜਿਸ ਬਾਣੀ ਦੇ ਜਾਪ ਕੀਤਿਆਂ ਸਾਧ ਸੰਗਤ ਜਨਮਾਂ ਜਨਮਾਂਤਰਾਂ ਦੀ ਮੈਲ ਉਤਰ ਜਾਂਦੀ ਹੈ। ਜੇ ਆਪਾਂ ਉਸ ਬਾਣੀ ਦੇ ਭਾਵ ਅਰਥਾਂ ਨੂੰ ਪੜ੍ਹ ਲਈਏ ਤੇ ਗੁਰਮੁਖ ਪਿਆਰਿਓ, ਮੈਂ ਕਹਿੰਦਾ ਪੂਰਾ ਜੀਵਨ ਬਦਲ ਜਾਂਦਾ ਹੈ, ਜੀਵਨ ਸੁਧਰ ਜਾਂਦਾ ਹੈ। ਕਿਉਂਕਿ ਸਤਿਗੁਰੂ ਨੇ ਇੱਕ ਇੱਕ ਜਿਹੜਾ ਸ਼ਬਦ ਹੈ ਉਹ ਵਾਕਮਾਲ ਦਾ ਬਖਸ਼ਿਸ਼ ਕੀਤਾ ਸਾਨੂੰ। ਤੇ ਗੁਰਮੁਖ ਪਿਆਰਿਓ, ਜਦੋਂ ਇੱਕ ਇੱਕ ਸ਼ਬਦ ਦੀ ਅਹਿਮੀਅਤ ਨੂੰ ਸਮਝਦੇ ਹੋਏ ਤੇ ਇਹ ਸਮਝਦੇ ਹੋਏ ਵੀ ਇਹ ਮੇਰੇ ਗੁਰੂ ਦੀ ਪਾਵਨ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਪਾਵਨ ਬਾਣੀ ਦਾ ਜਾਪ ਕਰਾਂਗੇ ਤੇ ਗੁਰਮੁਖ ਪਿਆਰਿਓ, ਮੈਂ ਕਹਿੰਦਾ ਸਾਰੀਆਂ ਚੀਜ਼ਾਂ ਉਦੋਂ ਹੀ ਹੱਲ ਹੋਣਗੀਆਂ। ਆਪਾਂ ਬੇਨਤੀ ਕਰ ਰਹੇ ਹਾਂ ਕਿ Japji Sahib ਦੀ ਪਰਮ ਸ਼ਕਤੀ ਕਿਵੇਂ ਮਹਾਂਪੁਰਖਾਂ ਦੇ ਜੀਵਨ ਚੋਂ। ਇੱਕ ਸਹਿਜਧਾਰੀ ਸਿੱਖ ਝਾਂਸੀ ਤੋਂ ਚਰਨਾਂ ਦੇ ਵਿੱਚ ਹਾਜ਼ਰ ਹੋਇਆ। ਇਹ ਝਾਂਸੀ ਸ਼ਹਿਰ ਜੇ ਮੈਂ ਭੁੱਲਦਾ ਨਹੀਂ ਤਾਂ ਯੂਪੀ ਦੇ ਵਿੱਚ ਪੈਂਦਾ ਹੈ, ਜੇ ਮੈਂ ਭੁੱਲਦਾ ਨਹੀਂ ਤਾਂ। ਸਾਧ ਸੰਗਤ, ਜਿੱਥੋਂ ਦੀ ਰਾਣੀ ਲక్ష్ਮੀ ਬਾਈ ਹੋਈ ਹੈ, ਝਾਂਸੀ ਦੀ ਰਾਣੀ, ਉਹ ਸ਼ਹਿਰ। ਕਹਿੰਦੇ ਇੱਕ ਸਿੱਖ ਆਉਂਦਾ ਹੈ ਝਾਂਸੀ ਤੋਂ ਅਤੇ ਮਹਾਂਪੁਰਖਾਂ ਦੇ ਕੋਲ ਚੱਲ ਕੇ ਨਮਸਕਾਰ ਕਰਕੇ ਉਸਨੇ ਇੱਕ ਵਾਰਤਾ ਸੁਣਾਈ ਕਿ ਪ੍ਰਭੂ ਜੀ, ਝਾਂਸੀ ਵਿੱਚ ਇੱਕ ਜਾਦੂਗਰ ਆਇਆ ਹੈ, ਉਸਨੇ ਕਈ ਕੁਰਸੀਆਂ ਰੱਖ ਕੇ ਉੱਪਰ ਸਿੱਖਾਂ ਨੂੰ ਬਿਠਾ ਦਿੱਤਾ ਹੈ ਤੇ ਉਪਰੰਤ ਕੁਰਸੀਆਂ ਆਪਣੀ ਦ੍ਰਿਸ਼ਟੀ ਦੀ ਇਕਾਗਰਤਾ ਨਾਲ ਉੱਪਰ ਨੂੰ ਉਠਾ ਦਿੱਤੀਆਂ ਤੇ ਹੁਣ ਮੇਰੀ ਕੁਰਸੀ ਜ਼ਮੀਨ ਤੋਂ ਨਹੀਂ ਉੱਠੀ। ਤਾਂ ਉਸ ਨੇ ਅਚਰਜ ਹੋ ਕੇ ਮੈਨੂੰ ਪੁੱਛਿਆ ਕਿ ਕੋਈ ਪਾਠ ਕੀਤਾ? ਮੈਂ ਦੱਸਿਆ ਕਿ ਮੈਂ ਕੁਰਸੀ ਉੱਪਰ ਬੈਠ ਕੇ ਹੀ ਸ੍ਰੀ Japji Sahib ਦਾ ਪਾਠ ਕੀਤਾ ਹੈ, Japji Sahib ਦਾ ਪਾਠ ਕਰ ਲਿਆ। ਸ਼੍ਰੀ ਸੰਤ ਜੀ ਮਹਾਰਾਜ baba attar singh ji ਹੋਰਾਂ ਨੇ ਫਰਮਾਇਆ ਕਿ ਗੁਰਬਾਣੀ ਦੇ ਵਿੱਚ ਮਹਾਨ ਸ਼ਕਤੀ ਹੈ ਅਤੇ ਜਿੰਨਾ ਵੀ ਕੋਈ ਇਕਾਗਰ ਚਿੱਤ ਹੋ ਕੇ ਅਭਿਆਸ ਕਰਦਾ ਹੈ ਨਾ, ਓਨਾ ਹੀ ਸ਼ਕਤੀ ਜਿਹੜੀ ਹੈ ਉਹ ਪ੍ਰਾਪਤ ਕਰਦਾ ਹੈ। ਤੇ ਗੁਰਮੁਖ ਪਿਆਰਿਓ, Japji Sahib ਦੀ ਜੇ ਮਹਾਨਤਾ ਨੂੰ ਪੜ੍ਹਨਾ ਹੋਵੇ ਨਾ, Japji Sahib ਦੀ ਪਾਵਨ ਬਾਣੀ ਨੂੰ ਕਦੇ ਪੜ੍ਹੀਏ, ਵਿਚਾਰੀਏ ਤੇ ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਰਹਿਮਤ ਸਾਡੇ ਉੱਪਰ ਹੁੰਦੀ ਹੈ। ਸਤਿਗੁਰੂ ਦੀ ਰਹਿਮਤ ਜਿਹੜੀ ਹੈ ਉਹ ਸਾਡੇ ਉੱਪਰ ਜ਼ਰੂਰ ਵਰਤਦੀ ਹੈ, ਕਿਉਂਕਿ ਜਪਜੀ ਸਾਹਿਬ ਸਾਧ ਸੰਗਤ ਇੱਕ ਉਹ ਬਾਣੀ ਹੈ ਜਿਸ ਨੂੰ ਕਦੇ ਬੰਦ-ਬੰਦ ਕੱਟਣ ਤੋਂ ਪਹਿਲਾਂ ਤਾਕਤ ਲਈ ਭਾਈ ਮਨੀ ਸਿੰਘ ਨੇ। ਖੋਪਰ ਲਹਿਣ ਵੇਲੇ ਜਪਜੀ ਸਾਹਿਬ ਪੜ੍ਹਿਆ ਗਿਆ ਭਾਈ ਤਾਰੂ ਸਿੰਘ ਦੇ ਵੱਲੋਂ, ਇਹ ਉਹੀ ਜਪਜੀ ਸਾਹਿਬ ਹੈ। ਸ਼ਹੀਦੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਸ ਜਪਜੀ ਸਾਹਿਬ ਦਾ ਪਾਠ ਕੀਤਾ, ਇਹ ਉਹੀ ਜਪਜੀ ਸਾਹਿਬ ਹੈ। ਸਾਰੀਆਂ ਤਾਕਤਾਂ, ਸਾਰੀਆਂ ਚੀਜ਼ਾਂ ਇਸ ਜਪਜੀ ਸਾਹਿਬ ਦੇ ਵਿੱਚੋਂ ਹੀ ਮਿਲਦੀਆਂ ਨੇ। ਇੱਕ ਓੰਕਾਰ ਤੋਂ ਲੈ ਕੇ 1430 ਅੰਗ ਜਿੰਨੀ ਵੀ ਪਾਵਨ ਗੁਰਬਾਣੀ ਹੈ, ਸਾਰੀ ਗੁਰਬਾਣੀ ਸਤਿਕਾਰਯੋਗ ਹੈ। ਗੁਰਮੁਖ ਪਿਆਰਿਓ, ਪਾਵਨ ਬਾਣੀ ਦੇ ਜਦੋਂ ਵੀ ਆਪਾਂ ਜਾਪ ਕਰਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਨੂੰ ਜਦੋਂ ਪੜ੍ਹਦੇ ਹਾਂ ਤੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰ ਦਿੰਦੇ ਨੇ। ਤੇ ਸਾਧ ਸੰਗਤ, ਜਿਹੜਾ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਦਾ ਹੱਕਦਾਰ ਹੋ ਜਾਏ ਤੇ ਪਿਆਰਿਓ, ਫਿਰ ਇਹ ਗੱਲ ਯਾਦ ਰੱਖਿਓ ਵੀ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ, ਕੋਈ ਵੀ ਉਹਦੇ ਅੱਗੇ ਨਹੀਂ ਟਿਕ ਸਕਦਾ। ਸੋ ਸਾਧ ਸੰਗਤ, ਜਦੋਂ Baba attar singh ji ਨੇ ਉਹ ਸਿੱਖ ਨੂੰ ਸਮਝਾਇਆ ਕਿ ਭਾਈ ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਸਮਰੱਥਾ ਹੈ, ਤੇ ਪਿਆਰਿਓ ਉਹ ਸਿੱਖ ਧੰਨ ਹੋ ਗਿਆ। ਉਹਨੂੰ ਸਮਝ ਲੱਗ ਗਿਆ ਕਿ ਹਾਂ, ਵਾਕਈ ਪਾਵਨ ਗੁਰਬਾਣੀ ਜਪਜੀ ਸਾਹਿਬ ਜਿਹੜੀ ਹੈ ਉਹ ਮਹਾਨ ਬਾਣੀ ਹੈ ਗੁਰੂ ਨਾਨਕ ਸਾਹਿਬ ਦੀ। ਤੇ ਮਹਾਂਪੁਰਖ ਇੱਥੋਂ ਕਾਂਝਲੇ ਵਿੱਚ ਦੀ ਗੁਰਸਾਗਰ ਪੁੱਜ ਕੇ ਸਰੋਵਰ ਅਤੇ ਬੁੰਗਿਆਂ ਦੀ ਕਾਰ ਸੇਵਾ ਕਰਵਾਉਣ ਦੇ ਵਿੱਚ ਵਿਅਸਤ ਹੋ ਗਏ। ਤੇ ਸ਼੍ਰੀ ਸੰਤ ਜੀ ਮਹਾਰਾਜ ਦੇ ਪੂਜੇ ਚਰਨ ਮਾਤਾ ਜੀ ਅੰਮ੍ਰਿਤਸਰ ਵਿਖੇ ਭਾਈ ਆਤਮਾ ਸਿੰਘ ਸਿੰਧੀ ਦੇ ਘਰ ਕਾਫੀ ਸਮੇਂ ਤੋਂ ਠਹਿਰੇ ਹੋਏ ਸਨ। ਇੱਕ ਦਿਨ ਸ਼੍ਰੀ ਸੰਤ ਜੀ ਮਹਾਰਾਜ ਨੇ ਦੋ ਸਿੰਘ ਭੇਜ ਕੇ ਪੂਜੇ ਮਾਤਾ ਜੀ ਨੂੰ ਗੁਰਸਾਗਰ ਵਿਖੇ ਮੰਗਵਾ ਲਿਆ ਸੀ। ਸ਼੍ਰੀ ਆਤਮਾ ਸਿੰਘ ਦਾ ਸਾਰਾ ਪਰਿਵਾਰ ਵੀ ਨਾਲੇ ਆਇਆ। ਮਾਤਾ ਜੀ ਵਾਸਤੇ ਸੰਗਰੂਰ ਰਥ ਭੇਜਿਆ ਗਿਆ। ਜਦੋਂ ਮਾਤਾ ਜੀ ਦਾ ਰਥ ਮਸਤੂਆਣੇ ਪੁੱਜਿਆ ਤਾਂ ਸੰਗਤਾਂ ਨੇ ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਨਾਲ ਸਵਾਗਤ ਕੀਤਾ। ਹਜ਼ਾਰਾਂ ਸਿਰ ਮਾਤਾ ਜੀ ਦੇ ਪਾਵਨ ਚਰਨਾਂ ਦੇ ਵਿੱਚ ਝੁਕ ਗਏ। ਗੁਰਮੁਖ ਪਿਆਰਿਓ, Baba attar singh ji ਮਹਾਂਪੁਰਖਾਂ ਦੇ ਜਿਹੜੇ ਮਾਤਾ, ਮਾਤਾ ਭੋਲੀ ਕੌਰ ਜੀ ਬਹੁਤ ਕਰਨੀ ਵਾਲੇ ਸੀ।
ਉਹ ਵੀ ਪਾਵਨ ਬਾਣੀ ਦਾ ਬਹੁਤ ਜਾਪ ਕਰਦੇ ਸੀ, ਬਹੁਤ ਜਾਪ ਕਰਦੇ ਸੀ। ਤੇ ਜਿਸ ਤਰ੍ਹਾਂ ਉਹਨਾਂ ਦੀ ਬਿਰਤੀ ਗੁਰੂ ਨਾਲ ਜੁੜੀ ਹੋਈ ਸੀ ਤੇ ਐਸੀ ਰੂਹ ਨੂੰ ਜਨਮ ਦੇਣਾ ਮਾਤਾ ਭੋਲੀ ਕੌਰ ਦੀ ਵੱਸ ਦੀ ਗੱਲ ਸੀ, ਹੋਰ ਕਿਸੇ ਦੇ ਨਹੀਂ। ਤੇ ਮੈਂ ਅੱਜ ਬੇਨਤੀ ਕਰਾਂ ਅੱਜ ਦੇ ਅਜੋਕੇ ਸਮੇਂ ਦੀ, ਸਾਧ ਸੰਗਤ, ਅੱਜ ਆਪਾਂ ਕਹਿੰਦੇ ਹਾਂ ਵੀ ਬੱਚੇ ਤਾਂ ਸਾਡੇ ਹੋਣ ਧਾਰਮਿਕ ਖਿਆਲਾਂ ਵਾਲੇ, ਪਰ ਅਸੀਂ ਆਪ ਨਹੀਂ ਬਣਨਾ। ਆਪ ਅਸੀਂ ਜਿੰਨਾ ਵੀ ਸਾਰਾ ਕੁਝ ਵੇਖਦੇ ਹਾਂ ਸਿਸਟਮ OTT ਪਲੇਟਫਾਰਮਾਂ 'ਤੇ, ਸੋਸ਼ਲ ਮੀਡੀਆ 'ਤੇ, ਆਪ ਤੇ ਅਸੀਂ ਅਜਿਹਾ ਬਣਨਾ, ਅਜਿਹਾ ਕੰਟੈਂਟ ਸੁਣਨਾ, ਅਜਿਹਾ ਕੰਟੈਂਟ ਹੀ ਤਿਆਰ ਕਰਨਾ, ਅਜਿਹਾ ਹੀ ਆਪ ਪਸੰਦ ਕਰਨਾ ਤੇ ਬੱਚੇ ਸਾਡੇ ਜਾਣ ਗੁਰੂ ਘਰ ਤੇ ਬੱਚੇ ਸਾਡੇ ਜਿਹੜੇ ਨੇ ਤਿਆਰ ਹੋਣ ਵਧੀਆ ਖਿਆਲਾਂ ਦੇ। ਬਹੁਤਿਆਂ ਦੀ ਸੋਚ ਇਹ ਹੈ, ਬਹੁਤਿਆਂ ਦੀ ਸੋਚ ਇਹ ਹੈ ਕਿ ਬੱਚੇ ਸਾਡੇ ਜਿਹੜੇ ਨੇ ਅਜਿਹੇ ਹੀ ਬਣਨ। ਸਾਡੇ ਰੋਲ ਮਾਡਲ ਜਿਹੜੇ ਨੇ ਉਹ ਅੱਜ ਕੱਲ੍ਹ ਫਿਲਮੀ ਹੀਰੋ ਤੇ ਆ ਸੋਸ਼ਲ ਮੀਡੀਆ ਵਾਲੇ ਜਿਹੜੇ ਨਚਾਰ ਨੇ ਇਹ ਬਣ ਗਏ। ਤੇ ਸਾਧ ਸੰਗਤ, ਫਿਰ ਸਿੱਖੀ ਦਾ ਪ੍ਰਚਾਰ ਕਿੱਥੋਂ ਹੋਣਾ? ਜਿਹੜੀ ਮਾਤਾ ਆਪ ਹੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਗਈ, ਕੀ ਆਪਣੇ ਬੱਚੇ ਨੂੰ ਸੁਖਮਨੀ ਸਾਹਿਬ ਦੀ ਸਿੱਖਿਆ ਦੇ ਸਕਦੀ ਹੈ? ਮੈਨੂੰ ਤਾਂ ਨਹੀਂ ਲੱਗਦਾ। ਚਲੋ ਖੈਰ, ਸਤਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ। ਪਰ ਮੈਂ ਬੇਨਤੀ ਕਰਾਂ ਵੀ ਜਦੋਂ ਵੀ ਆਪਾਂ ਮਹਾਂਪੁਰਖਾਂ ਦਾ ਜੀਵਨ ਪੜ੍ਹਾਂਗੇ ਤੇ ਮਾਤਾ ਭੋਲੀ ਕੌਰ ਦਾ ਜ਼ਿਕਰ ਆਉਂਦਾ ਹੈ ਤੇ ਮਹਾਂਪੁਰਖਾਂ ਦਾ ਜ਼ਿਕਰ ਵੀ ਆਉਂਦਾ ਹੈ, ਤੇ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਪੜ੍ਹਾਂਗੇ, ਵਿਚਾਰਾਂਗੇ ਤੇ ਸਾਧ ਸੰਗਤ ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਸਾਨੂੰ ਸੋਚਣਾ ਪਏਗਾ ਵੀ ਕਿੱਧਰ ਨੂੰ ਤੁਰ ਪਈਆਂ। ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ, ਸਮੁੱਚਾ ਜੀਵਨ ਬੰਦਗੀ ਨਾਲ ਭਰਿਆ ਹੋਇਆ ਹੈ। ਤੇ ਸਾਧ ਸੰਗਤ, ਅਸੀਂ ਆਪਣੇ ਬੱਚਿਆਂ ਨੂੰ ਉਹਦੇ ਵਿੱਚੋਂ ਕਿਣਕਾ ਵੀ ਜੇ ਦੱਸਣ ਦੇ ਵਿੱਚ ਸਫਲ ਹੋ ਗਏ ਤੇ ਸਾਡਾ ਜੀਵਨ ਬਣ ਜਾਏਗਾ। ਇਕੱਲਾ ਮੱਥਾ ਟੇਕਣ ਤੱਕ ਸੀਮਤ ਨਾ ਰਿਹਾ ਕਰੋ, ਮਹਾਂਪੁਰਖਾਂ ਨੂੰ ਸ਼ਰਧਾਂਜਲੀ ਭੇਟ ਕਰਨ ਤੱਕ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਉਹਨਾਂ ਦੇ ਜੀਵਨ 'ਚੋਂ ਕੁਝ ਸਿੱਖਣ ਦੀ ਲੋੜ ਹੈ, ਕੁਝ ਸਿਖਾਉਣ ਦੀ ਜ਼ਰੂਰਤ ਹੈ, ਇਹ ਸਮਝਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।